ਜਿਹੜਾ ਗਿਫਟ ਦਿੰਦਾ ਜੀ, ਆਹ ਚਲੋ ਲਓ ਜੀ ਸਾਡਾ ਗਿਫਟ ਆਹੀ ਆ।
ਸੋ ਗਾਇਸ, ਆਹ ਸ਼ਿਪ ਤੇ ਨਾ ਦੋ ਕੁੜੀਆਂ ਨਾ ਬੇਹੋਸ਼ ਹੀ ਹੋ ਗਈਆਂ। ਦੇਖੋ ਕਿੱਦਾਂ ਜੱਫੀਆਂ ਪਾ।
ਜੇ ਉੱਥੇ ਮੇਲਾ ਹੀ ਨਾ ਲੱਗਾ।
ਹਾਂਜੀ ਗਾਇਸ, ਕੀ ਹਾਲ ਚਾਲ ਆ ਜੀ? ਹੋਗੇ। ਸੋ ਗਾਇਸ, ਅੱਜ ਹੈਗਾ ਜੀ ਤੀਜਾ ਦਿਨ ਮੇਨ ਮੇਲਾ। ਸੋ ਪਹੁੰਚੇ ਆ ਜੀ ਆਪਾਂ। ਤੇ ਰਸ਼ ਇੰਨਾ ਗਾਇਸ ਪਿਆ ਨਾ ਇੱਥੇ।
ਆਵਾਜ਼।
ਸੋ ਗਾਇਸ, ਜਿੱਦਾਂ ਮਰਜ਼ੀ ਕਰਕੇ ਆਪਾਂ ਪਹੁੰਚ ਗਏ ਜੀ ਸੂਸਾ ਦੇ ਮੇਲੇ ਵਿੱਚ। ਤੇ ਬਾਕੀ ਗਾਇਸ, ਇੱਥੇ ਜ਼ਿਆਦਾ ਰਸ਼ ਜ਼ਿਆਦਾ ਪਿਆ ਆ। ਸੋ ਗਾਇਸ, ਇੱਧਰ ਲੱਗਦੀ ਹੈ ਜੀ ਟਰੈਕਟਰ ਦੀ ਆ ਦੌੜਾਂ, ਤੇ ਦੇਖਦੇ ਜੇ ਲੱਗਦੀ ਆ ਤਾਂ ਉਹ ਤੁਹਾਨੂੰ ਦਿਖਾਉਂਦੇ ਆ।
ਸੋ ਗਾਇਸ, ਆਪਾਂ ਗਏ ਸੀ ਜੀ ਟਰੈਕਟਰ ਵੱਲ ਤੇ ਪਰ ਉਧਰ ਤਾਂ ਪੁਲਿਸ ਵਾਲਿਆਂ ਨੇ ਭਜਾ ਤਾ ਤੇ ਹੁਣ ਆਪਾਂ ਚੱਲੇ ਜੀ ਮੇਲੇ ਵੱਲ। ਜੇ ਕਿਸਮਤ ਵਿੱਚ ਹੋਇਆ ਆਪਾਂ ਟਰੈਕਟਰ ਦੀ ਦੌੜਾਂ ਦੇਖਾਂਗੇ ਤੇ ਚਲੋ ਚੱਲਦੇ ਆਪਾਂ ਜੀ। ਸੋ ਗਾਇਸ, ਤੁਹਾਨੂੰ ਮੈਂ ਦਿਖਾਉਂਦਾ ਇੱਧਰ ਸਟੰਟ ਹੁੰਦੇ ਪਏ ਆ। ਉਹ ਦੇਖੋ ਟਰੈਕਟਰ ਵਾਲਾ ਚੱਕਦਾ, ਉਹ ਦੇਖੋ, ਉਹ ਦੇਖੋ ਸਟੰਟ ਹੁੰਦੇ ਪਏ ਜੀ ਇੱਧਰ। ਜੇ ਇੱਧਰ ਹੀ ਪੁਲਿਸ ਆ ਗਈ ਤੇ ਇਹ ਵੀ ਬੰਦ ਹੋ ਜਾਣੇ ਆ। ਤੇ ਬਾਕੀ ਚੈੱਕ ਕਰੋ ਤੁਸੀਂ।
ਚਲੋ ਚਲੀਏ ਯਾਰ। ਰੋਡ ਬੰਦ ਕਰਦੇ ਪਏ ਯਾਰ ਇਹ।
ਸੋ ਗਾਇਸ, ਇੱਧਰ ਦੇਖੋ ਕਿੰਨੀ ਜ਼ਿਆਦਾ ਪੁਲਿਸ ਲੱਗੀ ਹੋਈ ਆ। ਜਿਹੜੇ ਮੁੰਡੇ ਸਟੰਟ ਕਰਦੇ ਸੀਗੇ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ ਆ, ਜਾਂ ਕੋਈ ਦੌੜਾਂ ਲੱਗਦੇ ਸੀਗੇ ਜਾਂ ਕੋਈ ਵੀ ਟਰੈਕਟਰ ਜਿਹੜਾ ਮੋਡੀਫਾਈਡ ਹੋਇਆ ਆ, ਉਹਨਾਂ ਦਾ ਚਲਾਨ ਕੱਟੀ ਜਾਂਦੇ ਪਏ ਆ ਜੀ। ਤੇ ਬਾਕੀ ਪੁਲਿਸ ਦੇਖੋ ਕਿੰਨੀ ਲੱਗੀ ਆ। ਤੇ ਇੱਕ ਹੀ ਮੈਨੂੰ ਲੱਗਦਾ ਦੌੜਾਂ ਹੋਣਗੀਆਂ, ਪਰ ਮੰਡੀਰ ਟਲਦੀ ਕਿੱਥੇ ਆ, ਤੇ ਦੇਖਦੇ ਆ। ਸੋ ਜੀ ਇੱਧਰ ਦੇਖੋ ਮੋਟਰਸਾਈਕਲ ਸਟੰਟ ਹੁੰਦੇ ਪਏ ਆ ਤੇ ਉੱਧਰ ਟਰੈਕਟਰ ਦੇ ਹੁੰਦੇ ਜੀ, ਇੱਧਰ ਮੋਟਰਸਾਈਕਲ ਦੇ ਹੁੰਦੇ ਪਏ ਆ ਤੇ ਅਲੱਗ ਹੀ ਚੱਲਦੀ ਪਈ ਦੁਨੀਆ ਤਾਂ। ਉਹ ਦੇਖੋ। ਸੋ ਗਾਇਸ, ਕਈ ਕਲਿੱਪਾਂ ਵਿੱਚ ਸਾਡੀ ਆਵਾਜ਼ ਨਹੀਂ ਆਈ ਤੇ ਆ ਵੀ ਨਹੀਂ ਆਈ। ਇਹ 'ਚ ਆਪਾਂ ਤੁਹਾਨੂੰ ਇਹੀ ਦੱਸਣਾ ਸੀਗਾ ਕਿ ਆਪਾਂ ਪਾਸ ਹੋ ਗਏ ਆ ਤੇ ਸਾਡੇ ਚਿਹਰੇ ਵਿੱਚ ਖੁਸ਼ੀ ਦੇਖੋ ਕਿੰਨੀ ਆ। ਤੇ ਬਾਕੀ ਯਾਰ ਆਵਾਜ਼ ਨਹੀਂ ਆਈ, ਇਹ ਸਾਨੂੰ ਨਹੀਂ ਪਤਾ ਕਿਆ ਤੋਂ ਨਹੀਂ ਆਈ। ਤੇ ਬਾਕੀ ਬੈਕਗਰਾਉਂਡ ਚੱਲਦਾ ਆ, ਬਾਕੀ ਆਵਾਜ਼ ਨਹੀਂ ਆਉਂਦੀ ਪਈ। ਸੋ ਬਾਕੀ ਆਪਾਂ ਪਾਸ ਹੋਏ ਆ ਤੇ ਹੋਰ ਕੁਛ ਨਹੀਂ ਦੱਸਿਆ ਇਹ 'ਚ।
ਸੋ ਗਾਇਸ, ਹੁਣ ਆਪਾਂ ਆਏ ਜੀ ਸੁਸਾਣਾ ਵਾਲੀ ਸਾਈਡ ਤੇ, ਤੇ ਇੱਥੇ ਖਾਲੀ ਖੇਤ ਮਿਲਿਆ ਤੇ ਉਹ ਚੱਲਾ ਜੀ ਚੋਬਰ ਸਾਡਾ ਬੁਲਟ ਲੜਾਉਣ।
ਆਪਾਂ ਇੱਥੇ ਬੁਲਟ ਜਾਣਦੇ ਜਾਣਦੇ ਹੁਣ ਇੱਥੇ ਸਾਨੂੰ ਕੋਈ ਪੁਲਿਸ ਨਹੀਂ ਕਹਿ ਸਕਦੀ।
ਸੋ ਗਾਇਸ, ਆਵਾਜ਼ ਸਾਨੂੰ ਬੰਦ ਕਰਨੀ ਪਈ ਕਿਉਂਕਿ ਬੁਲਟ ਦੀ ਆਵਾਜ਼ ਹੀ ਬਹੁਤ ਸੀਗੀ, ਤੁਹਾਨੂੰ ਪਹਿਲਾਂ ਦਿਖਾ ਲਈ ਕਲਿੱਪ ਵਿੱਚ। ਸੋ ਬਾਕੀ ਆਪਾਂ ਪਹੁੰਚ ਚਲੇ ਜੀ ਆਪਾਂ ਫੇਰ ਮੇਲੇ 'ਤੇ। ਸੋ ਗਾਇਸ, ਆਪਾਂ ਪਹੁੰਚ ਚੁੱਕੇ ਜੀ। ਆਹ ਦੇਖੋ, ਆਪਾਂ ਨਵੇਂ ਰਸਤੇ ਕੱਢੇ ਆ ਤੇ ਕੋਈ ਜਦੋਂ ਸਿੱਧਾ ਰਸਤਾ ਹੈ ਨਹੀਂ, ਸਿੱਧੇ ਰਸਤੇ ਵਿੱਚ ਰਸ਼ ਬਹੁਤ, ਆਪਾਂ ਖੇਤਾਂ ਵਿੱਚ ਜਾਣਦੇ ਆ ਜੀ। ਤੇ ਚਲੋ ਆਪਾਂ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ ਦਾ ਵਿਊ। <laughs> ਚਲੋ ਚੱਲਦੇ ਆਪਾਂ ਜੀ। ਸੋ ਗਾਇਸ, ਉਹ ਦੇਖੋ ਜੀ ਪੁਲਿਸ ਆ ਗਈ ਆ ਤੇ ਉਧਰ ਟਰੈਕਟਰ ਨਾਲ ਰੇਸਾਂ ਲਵਾਉਂਦੇ ਸੀਗੇ, ਦੌੜਾਂ ਲੱਗਦੀਆਂ ਪਈਆਂ ਸੀਗੀਆਂ। ਤੇ ਆਹ ਦੇਖੋ ਪੁਲਿਸ ਆ ਗਈ ਆ ਤੇ ਉਹੀ ਆ ਜਿਹੜਾ ਕਹਿੰਦਾ ਸੀ ਨਾ ਤੁਹਾਨੂੰ ਗਿਫਟ ਦੇਵਾਂਗੇ, ਉਹੀ ਅਫਸਰ ਪਹੁੰਚਾ ਆ ਅੱਜ ਇੱਕ ਹੀ ਹੁਸ਼ਿਆਰਪੁਰ ਦਾ, ਜਿਹੜਾ ਤੁਸੀਂ ਰੀਲਾਂ ਦੇਖਦੇ ਹੋਣੇ ਆ ਕਿ ਆਹ ਤੁਹਾਡਾ ਗਿਫਟ ਤਿਆਰ ਆ ਜੀ, ਉਹ ਵਾਲਾ ਆ। ਤੇ ਚਲੋ ਤੁਹਾਨੂੰ ਦਿਖਾਉਂਦੇ ਆ।
ਸੋ ਜੀ ਹੁਣ ਆਪਾਂ ਚੱਲਦੇ ਆ, ਦੇਖ ਕੇ ਆਉਂਦੇ ਆ।
ਸਾਰੇ ਖਾਲੀ ਹੋ ਗਿਆ, ਜਿੰਨੀ ਵਾਰੀ ਅਸੀਂ ਆਏ ਸਾਰੇ ਖਾਲੀ ਹੋ ਗਏ ਮਿੰਟੋ ਮਿੰਟ।
ਉਹਨੇ ਖਾਲੀ ਸਾਰੇ ਕਰਾ ਦਿੱਤੇ
ਉਹ ਟਰੈਕਟਰ ਉਤਰ ਕੇ ਭੱਜ ਗਏ। ਟਰੈਕਟਰ ਛੱਡ ਕੇ ਦੌੜ ਗਏ।
ਤੇ ਹੋਰ ਉਹ ਲੈ ਜਾਣਾ ਉਹਨਾਂ ਨੇ। ਉਹ ਮਾੜਾ ਜਿਹਾ ਸਟੰਟ ਕਰਦੇ ਆ, ਨਾਲ ਹੀ ਪੁਲਿਸ ਆ ਜਾਂਦੀ ਆ।
ਪਿੰਟੂ ਉਹ ਵੀ ਬਣਾ, ਉਹ ਜਿਹੜਾ ਸੀ ਇੱਧਰ ਹੀ ਆ।
ਉਹ ਟਰੈਕਟਰ ਛੱਡ ਕੇ ਭੱਜ ਗਏ ਆ।
ਕੀ ਹੋਣਾ?
ਉਹ ਨੰਬਰ ਦੇਖਦੇ ਪਏ ਆ।
ਕਿਹੜਾ ਜਿਹੜਾ ਉਹ ਹੀ ਆ ਸਰਦਾਰ ਤੇ ਜਿਹੜਾ ਵੀਡੀਓ ਬਣਾਉਣ ਵਾਲਾ?
ਆਹ ਹੀ ਆ, ਆਹ ਵਾਲਾ ਜਿਹੜਾ ਗਿਫਟ ਦਿੰਦਾ ਜੀ। ਆਹ ਚਲੋ ਲੋ ਜੀ ਸਾਡਾ ਗਿਫਟ ਆਹੀ ਆ।
ਆ ਵੀ ਗਿਫਟ ਦਊਂਗਾ, ਆਹ ਦੇਖੋ ਸਟੰਟ ਕਰਦਾ ਸੀ ਜੀ, ਗਿਫਟ ਮਿਲ ਗਿਆ।
ਇਹਨੇ ਵੀਡੀਓ ਪਾਉਣੀ ਹੁਣ। ਆਹ ਆਪਾਂ ਸੂਸਾ ਦੇ ਮੇਲੇ ਆਏ ਆ ਜੀ, ਆਪਾਂ ਗਿਫਟ ਦੇਣ ਲੱਗੇ ਇਹਨਾਂ ਨੂੰ। ਲੋ ਜੀ ਕਰਤਾ ਚਲਾਨ। ਕਿੰਨੇ ਕੁਛ ਦੱਸਤਾ ਨੇ, ਇੱਕ ਸਟੰਟ ਦਾ ਲਾ, ਇੱਕ ਆਹ ਲਾ, ਇੱਕ ਆਹ ਲਾ। ਆਨਲਾਈਨ ਚੈੱਕ ਕੀਤਾ ਉਹਨਾਂ ਨੇ।
ਆਨਲਾਈਨ ਨਹੀਂ, ਸਵਰਾਜ ਆ ਭਾਜੀ।
ਉਹ ਭਰਾਵਾ ਆਨਲਾਈਨ ਚਲਾਨ ਕੀਤਾ ਆ। ਬਾਕੀ ਸਾਡੇ ਵੀਰ ਨੇ ਜੀ ਇੱਥੇ ਲੰਗਰ ਲਾਇਆ ਆ, ਉਹਨੂੰ ਮਿਲ ਕੇ ਆਉਂਦੇ ਆ। ਕਿੱਥੇ ਲਾਇਆ ਉਹ ਦੇ?
ਇਹ ਵੀਡੀਓ ਬਣਾ।
ਓਏ ਇਹਦਾ ਗਰਦਾਨ ਆ। ਉਹ ਗਰਦਾਨ ਗਿਆਨੀ, ਉਹ ਤੇ ਗਿਆਨੀ ਗਿਆਨੀ।
ਸੋ ਗਾਇਸ ਉਹੀ ਕੱਲ੍ਹ ਵਾਲਾ, ਤੇ ਇੱਥੇ 90 ਸਕਿੰਟ ਲਟਕੋ ਤੇ 500 ਰੁਪਏ ਲੈ ਕੇ ਜਾਓ। ਤੇ ਦੇਖਦੇ ਆ ਭਾਜੀ ਕਰਦਾ ਕਿ ਮੁੰਡਾ ਕਰਦਾ ਲੱਗਾ ਤਾਂ ਹੈ, ਦੇਖੋ ਚੌਂਕੜੀ ਮਾਰ ਕੇ ਲੱਗਾ ਭਾਜੀ। ਹੁਣ ਦੇਖੋ ਕੀ ਹੁੰਦਾ ਆ। 40-50 ਸਕਿੰਟ ਹੋ ਗਏ ਆ ਤੇ ਬਸ 40 ਸਕਿੰਟ ਹੋਰ ਆ। ਓਹੋ। ਸੋ ਗਾਇਸ ਹੁਣ ਆਪਾਂ ਆ ਗਏ ਜੀ ਸ਼ਿਪ ਤੇ ਝੂਟੇ ਲੈਣ, ਤੇ ਹੁਣ ਆਪਾਂ ਝੂਟੇ ਮਾਟੇ ਲੈ ਕੇ ਨਾ ਫੇਰ ਜਾਵਾਂਗੇ ਆਪਾਂ ਘੁੰਮਣ ਫਿਰਨ। ਤੇ ਸੋ ਚੱਲਦੇ ਜੀ ਆਪਾਂ, ਤੁਹਾਨੂੰ ਸ਼ਿਪ ਦੇ ਵਿਊ ਦਿਖਾਉਂਦੇ ਆ।
ਹੋਰ ਪਿੱਛੇ ਚੱਲ, ਪਿੱਛੇ ਚੱਲ, ਪਿੱਛੇ ਚੱਲ, ਪਿੱਛੇ ਚੱਲ, ਪਿੱਛੇ ਚੱਲ ਜਾ। ਮੈਨੂੰ ਹੋਰ ਪਿੱਛੇ ਜਾਣਾ ਤੇ।
ਸੋ ਅੰਦਰ ਬਹਿ ਗਏ ਜੀ ਸ਼ਿਪ ਤੇ, ਤੇ ਮੈਂ ਤਾਂ ਖੜਾ ਹੋਇਆ ਤੇ ਬਾਕੀ ਸਾਰੇ ਬੈਠੇ ਆ, ਤੇ ਬਾਕੀ ਮੇਰਾ ਫੋਨ ਨਾ ਡਿੱਗ ਜੇ ਤੇ ਸੋ ਜਾਵਾਂਗੇ ਆਪਾਂ ਝੂਟੇ ਮਾਰਨ।
ਮੋਹਿਤ ਫੜਿਆ ਫੜਿਆ ਭਾਜੀ ਫੜਿਆ।
ਸੋ ਗਾਇਸ, ਆ ਸ਼ਿਪ ਦੇ ਨਾਲ ਦੋ ਕੁੜੀਆਂ ਤਾਂ ਬੇਹੋਸ਼ ਹੀ ਹੋ ਗਈਆਂ। ਉਹ ਦੇਖੋ ਕਿੱਦਾਂ ਜੱਫੀਆਂ ਪਾ ਕੇ ਬੈਠੀਆਂ ਆ, ਇਹ ਸਹਿਮ ਗਈ ਆ ਪੂਰੀਆਂ। ਸੋ ਜਿਹੜਾ ਦਿਨ ਮਾੜਾ ਉਹ ਨਾ ਹੀ ਆਵੇ ਯਾਰ ਇੱਥੇ। ਸੋ ਆਪਾਂ ਇੰਜੋਏ।
ਓਏ ਉਹ ਕਰਦੇ ਤੇਜ਼। ਉਹ ਦੇਖਦੇ ਸਾਨੂੰ ਖੜੇ ਨੂੰ। ਓਏ ਆ ਜਾ ਓਏ ਓਏ, ਲੱਤਾਂ ਲੱਤਾਂ ਕੰਬਦੀਆਂ ਪਈਆਂ। ਓਏ ਓਏ, ਉਹ ਲੱਤਾਂ ਦੇਖੀ ਕੰਬਦੀਆਂ ਓਏ। ਯਾਰ ਮੇਰਾ ਫੋਨ ਨਾ ਡਿੱਗ ਜੇ। ਦਮ ਦਮੜਾ ਉਹਨਾਂ ਨੇ ਬਣਾਉਂਦੇ ਰੋਚਾ। ਉਹ ਚਲੋ ਆ ਜਾਓ ਓਏ, ਨੈਕਸਟ ਲੈਵਲ। ਉਹ ਤੂੰ ਲੈ ਕੇ ਦੇਖ ਓਏ, ਇੱਕ ਵਾਰ ਲੈ ਕੇ ਦੇਖ।
ਰੁਕ ਜਾਓ।
ਆਰੇ ਮੁੰਡੇ ਦੇ ਪਸੀਨੇ ਦੇਖੋ ਕਿੱਦਾਂ ਆਏ ਓਏ।
ਬਹੁਤ ਜ਼ਿਆਦਾ ਹੀ ਗਾਇਸ, ਬਹੁਤ ਜ਼ਿਆਦਾ ਮਜ਼ਾ ਆਇਆ।
ਉਹ ਪਸੀਨੇ ਮਜ਼ਾ, ਪਸੀਨੇ ਦੇਖ ਤੇਰਾ। ਸਹੀ ਹੈ, ਸਹੀ ਹੈ। ਬਾਕੀ ਮੁੰਡਾ ਜੀ ਪਾਣੀ ਪੀਣ ਚੱਲਾ ਆ, ਸਹਿੰਭਿਆ ਪਿਆ ਆ। ਮੈਂ ਤੇ ਨਾ ਇੱਕ ਹੱਥ ਨਾਲ ਫੜਿਆ ਸੀ, ਇੱਕ ਹੱਥ ਨਾਲ ਫੋਨ ਫੜਿਆ ਸੀਗਾ।
ਲੈ ਮੈਂ ਵੀ ਖੜਾ।
ਚਲੋ ਬੈਠਾ ਰਿਹਾ, ਮੈਂ ਤਾਂ ਬਹਿ ਗਿਆ, ਮੈਂ ਵੀਡੀਓ ਬਣਾਉਣੀ ਸੀਗੀ, ਏਦਾਂ ਬਣਾਉਣਾ ਦੀ। ਦੇਖਦੇ ਬਣੀ ਕਿ ਨਹੀਂ ਬਣਦੀ। ਭਰਾਵਾ ਉਹ ਸ਼ਬੀਰ ਵਾਲਾ ਪਾਣੀ ਆ, ਇਹ ਨਾ ਡੋਲ ਲਈ।
ਆ ਪੀ ਬਾਈ ਇੱਕ ਵਾਰੀ ਦੁੱਧ ਹੀ ਆ ਤਾਂ ਦੁੱਧ।
ਬਾਕੀ ਗਾਇਸ ਅੱਜ ਰਸ਼ ਜ਼ਿਆਦਾ ਪਿਆ ਆ ਯਾਰ। ਪਾਣੀ ਚਾਹੀਦਾ ਮੇਰੇ ਯਾਰ, ਪੈਰ ਦੇਖ ਮੇਰੇ। ਸੋ ਗਾਇਸ ਹੁਣ ਆਪਾਂ ਚੱਲੇ ਜੀ ਜੰਡੋਰ, ਚੰਡੋਲ ਪਤਾ ਨਹੀਂ ਕੀ ਕਹਿੰਦੇ ਇਹਨੂੰ। ਤੇ ਸ਼ਿਪ ਤਾਂ ਲੈ ਹਟੇ ਆ ਤੇ ਹੁਣ ਇੱਥੇ ਚੱਲੇ ਆ। ਤੇ ਪਰ ਜ਼ਿਆਦਾ ਮਜ਼ਾ ਉੱਥੇ ਆਉਂਦਾ ਆ, ਇੱਥੇ ਇੰਨਾ ਆਉਂਦਾ ਨਹੀਂਗਾ, ਪਰ ਵਿਊ ਬਹੁਤ ਵਧੀਆ ਆਉਣਾ। ਉਹ ਦੇਖੋ ਗਾਇਸ, ਉਧਰ ਟਰੈਕਟਰ ਲੱਗਦੇ ਪਏ ਆ ਥੋੜਾ। ਆਹ ਦੇਖੋ, ਧੂੜ ਦੇਖੋ ਵੀ ਦੌੜਦੀ ਪਈ ਆ। ਉਹ ਤੱਕ ਹੁਣ ਉਧਰ ਜਾਂਦੇ ਆ ਝੂਟਾ, ਬਸ ਛੇਤੀ ਉਤਰੇ ਆਪਾਂ ਤੇ ਉਧਰ ਜਾਵਾਂਗੇ। ਉਹ ਚੱਲੀਏ ਮੈਂ ਕਹਿੰਦਾ। ਗਾਇਸ, ਇੱਥੋਂ ਪ੍ਰੋਪਰ ਦਿਖਦਾ ਪਿਆ, ਉਧਰ ਟਰੈਕਟਰ ਦੀ ਦੌੜਾਂ ਲੱਗਦੀਆਂ ਪਈਆਂ ਆ। ਤੁਹਾਨੂੰ ਦਿਖਾਉਂਦਾ। ਉਹ ਦੇਖੋ, ਧੂੜ ਉੱਡਦੀ ਪਈ, ਧੂੜ।
ਸੋ ਗਾਇਸ, ਹੁਣ ਆਪਾਂ ਚੱਲਦੇ ਜੀ ਜਿੱਥੇ ਟਰੈਕਟਰ ਦੀ ਆ ਦੌੜਾਂ ਹੁੰਦੀਆਂ ਪਈ ਆ, ਜਿੱਥੇ ਸਟੰਟ ਕਰਦੇ ਪਏ ਆ ਮੁੰਡੇ, ਤੇ ਉੱਥੇ ਚੱਲਦੇ ਆ। ਮੈਨੂੰ ਲੱਗਦਾ ਪੁਲਿਸ ਨਹੀਂ ਆਈ, ਤਾਂ ਹੀ ਕਰਦੇ ਪਏ ਆ। ਸੋ ਆਪਾਂ ਵੀ ਚੱਲਦੇ ਜੀ, ਦੇਖਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਨਾਲੇ। ਸੋ ਚੱਲਦੇ ਜੀ ਆਪਾਂ ਉੱਥੇ। ਸੋ ਗਾਇਸ, ਪਹੁੰਚ ਚੁੱਕੇ ਜੀ ਆਪਾਂ ਟਰੈਕਟਰ ਦੀ ਦੌੜਾਂ ਦੇਖਣ ਦੇ ਲਈ, ਸਟੰਟ ਦੇਖਣ ਦੇ ਲਈ। ਆਹ ਦੇਖੋ ਜੀ, ਚੱਕ ਹੁੰਦੇ ਪਏ ਟਰੈਕਟਰ। ਸੋ ਤੁਸੀਂ ਦੇਖੋ, ਆਹ ਚੱਕ ਜੀ, ਆਹੀ ਦੇਖਣ ਨੂੰ ਆਪਾਂ ਆਏ ਆ ਜੀ ਸੂਸਾ ਦੇ ਮੇਲੇ ਵਿੱਚ।
ਕਹਿੰਦਾ ਜਿੱਥੇ ਖੜ ਗਿਆ, ਜੇ ਉੱਥੇ ਮੇਲਾ ਹੀ ਨਾ ਲੱਗਾ, ਉਹ ਫਿੱਟੇ ਮੂੰਹ ਸਾਡਾ ਯਾਰੀਆਂ ਕਮਾਈਆਂ ਦਾ ਪ੍ਰਧਾਨ।
ਸੋ ਹਾਂਜੀ ਗਾਇਸ, ਫਿਰ ਉਹੀ ਪ੍ਰੋਬਲਮ ਆ ਗਈ ਆ। ਸੋ ਆਵਾਜ਼ ਫੇਰ ਨਹੀਂ ਰਿਕਾਰਡ ਹੋਈ। ਸੋ ਆਪਾਂ ਜਿੱਧਰੋਂ ਰਾਹ ਮਿਲਦਾ ਨਾ, ਉੱਧਰ ਹੀ ਆਪਾਂ ਚਲ ਗਏ ਆ। ਹਾਂ, ਦੇਖ ਲਓ, ਵੱਟ ਦੇ ਉੱਪਰ ਆਪਾਂ ਬੁਲਟ ਦੌੜਾਇਆ ਆ। ਸੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦਾ, ਆਪਾਂ ਜਿੱਧਰੋਂ ਰਾਹ ਲੱਭਾ ਨਾ, ਆਪਾਂ ਉੱਧਰੋਂ ਚਲੇ ਗਏ। ਰਸ਼ ਕਿਉਂਕਿ ਬਹੁਤ ਜ਼ਿਆਦਾ ਸੀਗਾ। ਸੋ ਅੱਗੇ ਜਾ ਕੇ ਦੇਖਿਓ। ਸੋ ਤੁਹਾਨੂੰ ਕਲਿੱਪ ਦਿਖਾਉਂਦਾ ਉਹ ਵਾਲੇ, ਉਹ ਦੇਖਿਓ ਤੁਸੀਂ।